Monika Dhawan ਇੱਕ ਫਿਰ ਤੋਂ ਇੱਕ ਨਵੀਂ ਰੈਸਪੀ ਲੈ ਕੇ ਤਿਆਰ ਹੋਈ ਹਾਂ ਤੁਹਾਡੇ ਨਾਲ। ਔਰ ਇਹ ਤੁਸੀਂ ਕੁਝ ਦੇਖ ਰਹੇ ਹੋਵੋਗੇ ਵੈਜੀਟੇਬਲਸ ਵਗੈਰਾ ਜਿਹੜੀ ਕਿ ਮੈਂ ਚੌਪ ਕੀਤੀਆਂ ਨੇ, ਮਤਲਬ ਕਟਿੰਗ ਕੀਤੀਆਂ ਨੇ। ਤੇ ਤੁਹਾਨੂੰ ਮੈਂ ਦੱਸ ਦਵਾਂ ਕਿ ਹਰ ਇੱਕ ਦੇ ਘਰ ਬਣਨ ਵਾਲੀ ਬਹੁਤ ਹੀ ਵਧੀਆ, ਜਿਹਨੂੰ ਕਹਿੰਦੇ ਨੇ ਸਵਾਦਿਸ਼ਟ ਔਰ ਵਧੀਆ ਰੈਸਪੀ, ਜਿਹੜੀ ਹਲਕੀ ਫੁਲਕੀ ਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਉਹ ਹੈਗੀ ਹੈ ਸਾਡੀ ਮੈਕਰੋਨੀ। ਤੁਸੀਂ ਦੇਖ ਰਹੇ ਹੋਵੋਗੇ ਮੈਕਰੋਨੀ ਨੂੰ ਮੈਂ ਨਾਰਮਲ ਉਬਾਈਲ ਕਰਕੇ ਤੇ ਇਹਨੂੰ ਸਟੋਰਸ ਕਰ ਦਿੱਤਾ। ਵਿੰਡੋ ਮੈਂ ਬੰਦ ਕਰ ਦਿੱਤੀ ਤਾਂ ਕਿ ਰੋਸ਼ਨੀ ਦੀ ਜ਼ਿਆਦਾ ਗੱਲਬਾਤ ਨਾ ਬਣੇ। ਤੇ ਇਹ ਦੇਖੋ ਜੀ, ਮੈਕਰੋਨੀ ਨਾਰਮਲ ਮੈਂ ਉਬਾਈਲ ਕਰ ਚੁੱਕੀ ਹੋਈ ਹਾਂ ਤੇ ਕੁਝ ਅਸੀਂ ਇਸ ਤਰ੍ਹਾਂ ਦੀ ਵੈਜੀਟੇਬਲਸ ਕੱਟ ਲਿੱਤੀ ਹੋਈ ਹੈ। ਔਰ ਵੈਜੀਟੇਬਲਸ ਕੱਟਣ ਤੋਂ ਬਾਅਦ ਤੇ ਕੁਝ ਚੀਜ਼ਾਂ ਜਿਹੜੀਆਂ ਸਾਨੂੰ ਬਹੁਤ ਹੀ ਜ਼ਰੂਰਤਮੰਦ ਹੁੰਦੀਆਂ ਨੇ, ਤੇ ਅਦਰਵਾਈਜ਼ ਕੁਆਲਿਟੀਜ਼ 'ਚ ਮੈਂ ਤੁਹਾਨੂੰ ਦਿਖਾ ਦਵਾਂ ਕਿ ਕੁਝ ਜ਼ਿਆਦਾ ਹੈਵੀ ਨਹੀਂ ਹੈ। ਔਰ ਜਿਹੜਾ ਬ੍ਰਾਂਡ ਹੈ, ਕੰਪਨੀ ਹੈ, ਇਹ ਸਿੰਪਲ ਕੰਪਨੀ ਹੈ, ਕੋਈ ਵੱਡੀ ਕੰਪਨੀ ਨਹੀਂ ਹੈ। ਤੇ ਦੋ ਸਾਡੇ ਰਹਿਣਗੇ ਕੜੀ ਪੱਤਾ, ਜਿਹੜਾ ਕਿ ਇੱਕ ਵਧੀਆ ਟੇਸਟ ਤੇ ਭਰਪੂਰ ਜ਼ਿਆਦਾ ਆਨੰਦ ਆਉਣ ਵਾਲਾ। ਸੋ ਫਸਟ ਅਸੀਂ ਪ੍ਰਿਪੇਅਰ ਕਰਦੇ ਹਾਂ, ਇਹਦੇ ਵਿੱਚ ਅਸੀਂ ਡਾਲ ਦਿੰਦੇ ਹਾਂ ਆਇਲ। ਦੇਖੋ ਸਾਡਾ ਔਰ ਕੜਾਈ ਜੋ ਹੈ ਬਹੁਤ ਵੱਡੀ ਮੈਂ ਰੱਖੀ ਹੈ, ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦੀ, ਕਿਉਂਕਿ ਥੋੜੇ ਜਿਹੇ ਕੁਝ ਮਹਿਮਾਨ ਆਉਣ ਵਾਲੇ ਨੇ ਤੇ ਉਹਨਾਂ ਦੀ ਤਿਆਰੀ ਵਿੱਚ ਮੈਂ ਸੋਚਿਆ ਕਿ ਬਾਹਰ ਦਾ ਚਾਹ ਪਾਣੀ ਕੀ ਖਵਾਉਣਾ ਹੈ, ਆਪਣਾ ਹੀ ਕੋਈ ਨਾਰਮਲ ਅਸੀਂ ਘਰ ਦਾ ਫੂਡ ਬਣਾਉਂਦੇ ਆ, ਜਿਸ ਨਾਲ ਇੱਕ ਈਵਨਿੰਗ ਟਾਈਮ ਸਨੈਕਸ ਵੀ ਹੋ ਜਾਏਗਾ ਤੇ ਜਿਹੜਾ ਹੈ ਕਿ ਸਿਸਟਮ ਜਿਹੜਾ ਆਪਣੇ ਘਰ ਦੀ, ਤੁਹਾਨੂੰ ਕੱਲ ਵੀ ਦੱਸ ਚੁੱਕੀ ਕਿ ਜਿਹੜੀ ਬਰਕਤ ਹੁੰਦੀ ਹੈ ਉਹ ਵੱਧਦੀ ਹੈ ਆਪਣੇ ਘਰ ਦੇ ਸਟੋਰਸ ਦੇ ਨਾਲ। ਸੋ ਦੇਖੋ ਜੀ, ਇਹ ਕੜੀ ਪੱਤਾ ਜਾਣਗੇ ਇਹਦੇ ਅੰਦਰ ਤੇ ਆਇਲ ਨੂੰ ਅਸੀਂ ਕਰ ਦਿੰਦੇ ਆ ਪ੍ਰੋਪਰ ਫੁੱਲ ਸਾਈਜ਼, ਕਿਉਂਕਿ ਆਇਲ ਆਲਰੇਡੀ ਬਹੁਤ ਹੀ ਸਾਡਾ ਭਾਫ ਨਾਲ ਸਟੀਮਸ ਹੋ ਰਿਹਾ ਹੈ। ਔਰ ਉਸ ਤੋਂ ਬਾਅਦ ਇਹ ਜੋ ਵੈਜੀਟੇਬਲਸ ਹੈ, ਇਸ ਨੂੰ ਅਸੀਂ ਇਹਦੇ ਵਿੱਚ ਐਡ ਕਰਾਂਗੇ। ਦੇਖੋ ਜੀ, ਤੁਸੀਂ ਹੁਣ ਦੇਖ ਲਵੋ ਕਿ ਆਇਲ ਦਾ ਜਿਹੜਾ ਸਿਸਟਮ ਹੈ ਕਿੰਨਾ ਜ਼ਿਆਦਾ ਭਾਫ ਵਾਲਾ ਸੀ, ਤਾਂ ਕਿ ਇਹ ਮੈਂ ਸਿਮ ਕੀਤਾ ਹੋਇਆ ਸੀ। ਤੇ ਕੜਾਈ ਵੱਡੀ ਹੈ ਤੇ ਵੱਡਾ ਹੀ ਅਸੀਂ ਆਪਣਾ ਜਿਹੜਾ ਹੈ ਚਿਮਟਾ ਜਾਂ ਫੁੱਲਵੜੀਆਂ ਕੱਢਣ ਵਾਲਾ ਜਾਂ ਪੂੜੀ ਕੱਢਣ ਵਾਲਾ, ਅਸੀਂ ਇਸ ਤਰ੍ਹਾਂ ਦਾ ਕੁਝ ਲੈ ਲਵਾਂਗੇ ਤਾਂ ਕਿ ਸਾਡਾ ਹੱਥ ਕੜਾਈ ਦੇ ਨਾਲ ਨਾ ਸੜੇ ਤੇ ਜਿਹੜਾ ਕਿ ਸਿਸਟਮ ਵਧੀਆ ਰਵੇ ਔਰ ਕੁਝ ਵੀ ਕੱਚਾਪਨ ਨਾ ਰਹਿ ਜਾਵੇ, ਠੀਕ ਹੈ। ਤੇ ਇਹ ਦੇਖੋ ਜੀ, ਬਹੁਤ ਵੱਡਾ ਇੱਕ ਮੇਰੇ ਕੋਲ ਕੈਪ ਵੀ ਹੈ। ਅੱਜ ਦੇਖੋ ਫਿਰ ਡਿਪਾਰਟਮੈਂਟ ਉਦਾਂ ਹੀ ਸੇਮ ਚੱਲ ਰਿਹਾ। ਮੈਂ ਤੁਹਾਨੂੰ ਦੱਸਿਆ ਕਿ ਕਿਚਨ ਵਿੱਚ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਤੇ ਦੇਖੋ ਜੀ, ਇੱਕ ਵੱਡਾ ਸਾਰਾ ਕੈਪ ਕੜਾਈ ਦਾ ਜਿਹੜਾ ਅਸੀਂ ਦੇ ਦਿੱਤਾ ਹੋਇਆ ਹੈ। ਤੇ ਉਸ ਤੋਂ ਬਾਅਦ ਮੈਂ ਇੱਕ ਤੁਹਾਨੂੰ ਚੀਜ਼ ਦਿਖਾਉਂਦੀ ਹਾਂ, ਬਹੁਤ ਸਵੀਟ ਵਧੀਆ ਜਿਹੀ ਚੀਜ਼ ਹੈ ਜਿਹੜੀ ਅੱਜ ਫੋਰਮੈਨ ਲੈ ਕੇ ਆਈ ਹੈ ਆਪਣੇ ਫਾਦਰ ਦੇ ਨਾਲ ਜਾ ਕੇ। ਔਰ ਤੁਹਾਨੂੰ ਪਤਾ, ਮੈਨੂੰ ਬਹੁਤ ਖੁਸ਼ੀ ਹੋਈ ਕਿ ਸ਼ੁਕਰ ਹੈ ਮੇਰੀ ਬੇਟੀ ਵੀ ਮੇਰੀ ਤਰ੍ਹਾਂ ਕਿਚਨ ਮਤਲਬ ਸਜਾਣਾ ਪਸੰਦ ਕਰਦੀ ਹੈ ਜਾਂ ਹੋਮ ਕੁਝ ਵੀ ਚੀਜ਼ਾਂ ਨੂੰ ਪਸੰਦ ਕਰਦੀ ਹੈ ਲੈਣਾ। ਤੇ ਦੇਖੋ, ਬਹੁਤ ਸਵੀਟ ਜਿਹੀ ਇੱਕ ਚੀਜ਼ ਹੈ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਤੇ ਇਹ ਦੇਖੋ ਜੀ, ਇੱਕ ਸਿੰਪਲ ਜਿਹਾ ਰੈਕ ਹੈ, ਠੀਕ ਹੈ। ਔਰ ਰੈਕ ਦੇ ਵਿੱਚ ਦੇਖੋ, ਇਹ ਚੀਜ਼ਾਂ ਉਹਨਾਂ ਨੇ ਦਿੱਤੀਆਂ ਹੋਈਆਂ ਕਿ ਤੁਸੀਂ ਇਸ ਨੂੰ ਉਠਾਓ, ਪਾਣੀ ਵਗੈਰਾ ਲਓ ਤੇ ਫਿਰ ਇਹਦਾ ਮਤਲਬ ਜਿਹੜਾ ਕਿ ਇਹਨੂੰ ਵਾਸ਼ ਕਰਕੇ ਅੱਛੀ ਤਰ੍ਹਾਂ ਤੇ ਇੱਥੇ ਹੀ ਫਿਰ ਇਹਨੂੰ ਰਿਸੀਵਡ ਕਰ ਦਵੋ। ਤੇ ਇੱਕ ਜਿਹੜੀ ਹੈ ਕਿ ਜਗ੍ਹਾ ਜਿਹੜੀ ਹੈ ਉਹ ਵੀ ਬਚ ਜਾ ਰਹੀ ਹੈ ਤੇ ਇੱਕ ਮਤਲਬ ਚੀਜ਼ ਕਵਰ ਮਤਲਬ ਜ਼ਿਆਦਾ ਨਹੀਂ ਕਰ ਪਾ ਰਹੀ। ਤੇ ਇੱਕ ਫੋਰਮੈਨ ਹੋਰ ਵੀ ਬਹੁਤ ਪਿਆਰੀ ਚੀਜ਼ ਲੈ ਕੇ ਆਈ ਹੈ, ਨਾਈਫ। ਕਹਿੰਦੀ ਸੀ, "ਮੰਮਾ, ਨਾਈਫ ਸਾਡੇ ਜਿਹੜੇ ਵਿਚਾਰੇ ਮੁਰਝਾ ਗਏ ਨੇ ਕੰਮ ਕਰ ਕਰਕੇ, ਤੇ ਇਸ ਲਈ ਮੈਂ ਪਾਪਾ ਦੇ ਨਾਲ ਜਾ ਕੇ ਇੱਕ ਨਾਈਫ ਲੈ ਕੇ ਆਈ।" ਦੇਖੋ ਕਿੰਨੇ ਤਿੱਖੇ ਨਾਈਫ ਹੈ।
ਇੱਕ ਇਹ ਵੀ ਹੈ।
ਤੇ ਮੈਨੂੰ ਪਤਾ ਨਹੀਂ ਕੀ ਕਹਿ ਰਹੀ ਸੀ, "ਮੰਮਾ, ਅਗਰ ਮਤਲਬ ਕਿਸੇ ਦੇ ਨਾਈਫ ਵੱਜ ਜਾਵੇ ਤੇ ਉਹਦਾ ਰਹਿਣਾ ਕੁਛ ਵੀ ਨਹੀਂਗਾ।" ਤੇ ਮੈਂ ਕਿਹਾ, "ਬੇਟਾ, ਤੂੰ ਨਾਈਫ ਮਾਰਨਾ ਹੀ ਕਿਉਂ ਆ ਕਿਸੇ ਦੇ? ਤੇ ਲੜਾਈ ਝਗੜਾ ਬੇਸ਼ੱਕ ਜਿੰਨਾ ਮਰਜ਼ੀ ਹੋਵੇ, ਪਰ ਆਪਣੇ ਗੁੱਸੇ ਨੂੰ ਕਾਬੂ ਪਾਣਾ ਸਿੱਖੋ।" ਤੇ ਇਹ ਨਾਈਫ ਫੈਰੀ ਲੈ ਕੇ ਆਈ ਹੈ ਤੇ ਤੁਸੀਂ ਦੇਖ ਰਹੇ ਹੋਵੋਗੇ ਨਾਈਫ। ਸੋ ਇਹ ਜਿਹੜੀਆਂ ਸੌਸ ਨੇ, ਇਹ ਮੇਰੇ ਫ੍ਰੀਜ਼ਰ ਦੇ ਵਿੱਚ ਪਹਿਲਾਂ, ਜਿੱਦਾਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਕਿ ਕੁਝ ਚੀਜ਼ਾਂ ਸਟੋਰਸ ਕਰਕੇ ਜਿਹੜੀਆਂ ਰਹਿੰਦੀਆਂ ਨੇ, ਉਹ ਕਿਤੇ ਨਾ ਕਿਤੇ ਫਿਰ ਲੋੜ ਪੈ ਹੀ ਜਾਂਦੀ ਹੈ, ਕਿਉਂਕਿ ਇਹਨਾਂ ਚੀਜ਼ਾਂ ਬਗੈਰ ਫਿਰ ਵੀ ਸਾਡੇ ਜਿਹੜੀ ਹੈ ਸੈਟਿੰਗਸ ਸਮਾਨ ਦੀ ਨਹੀਂ ਹੋ ਪਾਉਂਦੀ। ਤੇ ਇਹ ਦੇਖੋ, ਵਿਦਿਆ ਸੇਮ ਟਾਈਮ ਉਹੀ ਮੈਕਰੋਨੀ ਕੁਛ ਲੈ ਕੇ ਬੈਠੀ ਹੋਈ ਹੈ ਤੇ ਪਰ ਖਾ ਨਹੀਂ ਰਹੀ। ਤੇ ਇਹ ਦੇਖੋ, ਬਸ ਵਿਦਿਆ ਸਾਰਾ ਦਿਨ ਇਹ ਕੁਛ ਦੇਖਦੀ ਰਹਿੰਦੀ ਹੈ। ਇਹਨੂੰ ਗੁਜਰਾਤੀ, ਬਿਹਾਰੀ ਲੋਕ ਇਹ ਚੀਜ਼ਾਂ ਬਹੁਤ ਪਸੰਦ ਹੈ। ਤੇ ਹੈਲੋ ਵਿਦਿਆ, ਵਿਦਿਆ, ਵਿਦਿਆ ਹੁਣੇ ਸਲੀਪਿੰਗ ਕਰਕੇ ਉੱਠੀ ਹੈ ਤੇ ਹਜੇ ਥੋੜਾ ਥੋੜਾ ਮੁਰਝਾਈ ਹੋਈ ਹੈ, ਗੁੱਸੇ ਵਿੱਚ ਹੈ। ਤੇ ਤੁਹਾਨੂੰ ਤੇ ਪਤਾ ਹੀ ਹੈ, ਬੱਚਾ ਜਦੋਂ ਨਾਰਮਲੀ ਉੱਠਦਾ ਹੈ ਤੇ ਬੱਚਾ ਥੋੜਾ ਜਿਹਾ ਆਪਣੀ ਸਵਿਮਿੰਗ ਮੂਡ 'ਚ ਨਹੀਂ ਹੁੰਦਾ। ਤੇ ਬਾਕੀ ਤੁਹਾਨੂੰ ਮੈਂ ਆਪਣਾ ਦਿਖਾਇਆ ਹੋਇਆ ਹੈ ਅੱਗੇ ਵੀ, ਆਪਣਾ ਜਿਹੜਾ ਮੇਨ ਡੋਰ ਹੈ ਤੇ ਬਾਹਰਲਾ ਲੋਬੀ, ਸਟੋਰ, ਸਾਰਾ ਮੈਂ ਤੁਹਾਨੂੰ ਆਲਰੇਡੀ ਦਿਖਾ ਚੁੱਕੀ ਹੋਈ ਹਾਂ ਕਾਫੀ ਟਾਈਮ ਪਹਿਲਾਂ, ਜਦੋਂ ਡਸਟ ਸਾਡੇ ਆਈ ਸੀ, ਉਸ ਟਾਈਮ ਦੀ ਗੱਲ ਹੈ। ਤੇ ਫਿਰ ਵੀ ਮੈਂ ਤੁਹਾਨੂੰ ਇੱਕ ਵਾਰ ਜ਼ਰੂਰ ਦਿਖਾਵਾਂਗੀ। ਤੇ ਇਹ ਦੇਖੋ, ਨਾਰਮਲ ਬਾਲਕੋਨੀ ਦਿੱਤੀ ਹੈ, ਕੁਝ ਵੀ ਬਾਸਕਟ ਵਗੈਰਾ, ਟਾਵਲ, ਪੋਚੇ, ਝਾੜੂ ਆਰਾਮ ਨਾਲ ਰੱਖ ਸਕਦੇ ਹੋ। ਤੇ ਇੱਕ ਇਹ ਲੋਬੀ ਹੈ, ਗੱਡੀ ਵਗੈਰਾ, ਬਾਈਕ ਵਗੈਰਾ ਕੁਝ ਵੀ ਲਗਾ ਸਕਦੇ ਆ, ਬਹੁਤ ਮਤਲਬ ਵਧੀਆ ਲੋਬੀ ਹੈ। ਤੇ ਬਾਕੀ ਚਲੋ ਅਸੀਂ ਦੇਖਦੇ ਹਾਂ ਕੜਾਹੀਆਂ ਵਿੱਚ ਚਿਮਟੇ ਵੱਜ ਰਹੇ ਨੇ ਤੇ ਫੋਮਿਨ, ਹਾਂਜੀ ਫੋਮਿਨ, ਫੋਮਿਨ ਕਹਿੰਦੀ ਮੌਮ ਨੇ ਤੇ ਵੀਡੀਓ ਵੀ ਬਣਾਣੀ ਹੈ।
ਫੁੱਲ ਕਰਕੇ ਚੱਲ ਗਏ, ਸਿਰਫ ਪਰ ਥੱਲੇ ਲੱਗ
ਓ ਮਾਈ ਗੌਡ, ਦੇਖੋ ਜੀ, ਪਰ ਨਹੀਂ, ਸੀਰੀਅਸਲੀ ਮੇਰੀ ਬੇਟੀ ਬਹੁਤ ਸਮਾਰਟ ਹੈ, ਇਸ ਲਈ ਉਹ ਪੂਰਾ ਧਿਆਨ ਰੱਖਦੀ ਹੈ। ਇਹ ਫੋਮੇ ਨੇ ਕੱਲ ਵਾਲੀ ਕੁੜਤੀ ਪਾਈ ਹੈ, ਪਤਾ ਤੁਹਾਨੂੰ ਕਿਉਂ?
ਇਹ ਬਹੁਤ ਜਾਨ ਹੈ ਮੇਰੀ।
ਹਾਂ, ਔਰ ਤੁਹਾਨੂੰ ਪਤਾ ਹੈ ਫੋਮੇ ਨੇ ਕੁੜਤੀ ਕਿਉਂ ਪਾਈ? ਕਿਉਂਕਿ ਇਹ ਫੋਮੇ ਦੀ ਫੇਵਰੇਟ ਹੈ ਬਹੁਤ ਜ਼ਿਆਦਾ।
ਵੀ ਕਾਫੀ ਹੈ ਇਸ ਲਈ।
ਤੇ ਬਾਕੀ ਚਲੋ ਦੇਖ ਲੈਂਦੇ ਆ, ਮਸਾਲੇ ਅਸੀਂ ਸੈਟਿੰਗ ਵਾਈਜ਼ ਕਰ ਲਵਾਂਗੇ। ਦੇਖੋ, ਸਾਰਿਆਂ ਦੇ ਘਰ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਪੱਕਦਾ ਹੀ ਹੈ, ਰਿੱਝਦਾ ਹੀ ਹੈ। ਹਰ ਇੱਕ ਘਰ ਦੇ ਵਿੱਚ ਅਲੱਗ-ਅਲੱਗ ਪਕਾਉਣ ਦਾ ਨਜ਼ਰੀਆ ਹੁੰਦਾ ਹੈ। ਤੇ ਮੈਂ ਤੇ ਸਿਰਫ ਆਪਣਾ ਨਜ਼ਰੀਆ ਦਿਖਾਣਾ ਚਾਹੁੰਦੀ ਤੁਹਾਨੂੰ ਕਿ ਮੇਰੇ ਘਰ ਦਾ ਖੁਦ ਦਾ ਕਿਚਨ ਦਾ ਪਕਾਇਆ ਨਜ਼ਰੀਆ ਕਿਸ ਤਰ੍ਹਾਂ ਦਾ ਹੈਗਾ ਤੇ ਮੈਂ ਕਿਸ ਤਰ੍ਹਾਂ ਮਤਲਬ ਸਿੰਪਲ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਬਣਾ ਕੇ ਤੇ ਮਤਲਬ ਜਿਹੜੀ ਹੈ ਆਪਣਾ ਸਰਵ ਕਰ ਸਕਦੀ ਹਾਂ, ਕਿਉਂਕਿ ਘਰ ਦੇ ਵਿੱਚ ਇਹਨਾਂ ਦੇ ਫਾਦਰ ਜੀ ਥੋੜਾ ਸਪਾਈਸੀ ਨਹੀਂ ਖਾਂਦੇ ਤੇ ਬੇਟੀ ਮੇਰੀ ਵੀ ਸਪਾਈਸੀ ਨਹੀਂ ਖਾਂਦੀ ਔਰ ਮੈਨੂੰ ਬਹੁਤ ਸਪਾਈਸੀ ਪਸੰਦ ਹੈ, ਤੇ ਇਸ ਲਈ ਮੈਂ ਜ਼ਿਆਦਾਤਰ ਫਿਰ ਆਪਣਾ ਤਰੀਕੇ ਨਾਲ ਹੀ ਸਟੋਰਸ ਕੀਤਾ ਹੁੰਦਾ ਹੈ। ਤੇ ਇਹ ਦੇਖੋ, ਜਦੋਂ ਕੁਝ ਫ੍ਰੀ ਟਾਈਮ ਹੁੰਦਾ ਹੈ ਤੇ ਫੋਮਨ ਇਸ ਤਰ੍ਹਾਂ ਹੀ ਲੱਗੀ ਰਹਿੰਦੀ ਛੋਟੇ ਛੋਟੇ ਕੰਮਾਂ ਨੂੰ ਆਰੇ ਲੱਗਣ ਲਈ। ਚਿਲੀ ਫਲੇਕਸ ਉਹਨੇ ਕੱਟ ਲਿੱਤੀ ਹੋਈ ਹੈ, ਕਿਉਂਕਿ ਉਹਨੂੰ ਪਤਾ ਹੈ ਮੰਮਾ ਨੇ ਮੈਕਰੋਨੀ ਦੇ ਵਿੱਚ ਨਹੀਂ ਡਾਲਣੀ, ਬਟ ਜਦੋਂ ਆਪ ਖਾਣੀ ਹੈ ਉਦੋਂ ਮੰਮਾ ਨੇ ਚਿਲੀ ਫਲੇਕਸ ਮਤਲਬ ਖਾਣੀ ਹੈ, ਤੇ ਇਸ ਲਈ ਉਹਨੇ ਕਟਿੰਗ ਪਹਿਲਾਂ ਹੀ ਕਰ ਦਿੱਤੀ ਹੈ। ਤੇ ਹਾਂਜੀ, ਬਾਕੀ ਦੇਖ ਲਵਾਂਗੇ। ਬਿਲਕੁਲ ਮਤਲਬ ਆਰਾਮ ਨਾਲ ਮਸਾਲਾ ਜਿਹੜਾ ਸਾਡਾ ਰੈਡੀ ਹੋ ਰਿਹਾ ਹੈ, ਬਹੁਤ ਵਧੀਆ। ਔਰ ਦੇਖੋ ਜੀ,
ਮਿਕਸ ਵੈਜ।
ਮਿਕਸ ਵੈਜ ਸਮਝ ਲਓ, ਸਹੀ ਗੱਲ ਹੈ, ਮਿਕਸ ਵੈਜੀਟੇਬਲ ਵੀ ਸਬਜ਼ੀ ਦੀ। ਫੋਮਿਨ, ਹੁਣ ਤੁਸੀਂ ਫੋਨ ਪਕੜੋ, ਮਮਾ ਮਸਾਲੇ ਐਡ ਕਰਨਗੇ। ਔਰ ਕਿਉਂਕਿ ਤੁਹਾਨੂੰ ਮਸਾਲਿਆਂ ਦਾ ਨਹੀਂ ਪਤਾ ਲੱਗਣਾ, ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਫੋਨ ਪਕੜ ਕੇ ਰੱਖੋ। ਤੇ ਮਸਾਲੇ ਅਸੀਂ ਸਾਰਿਆਂ ਨਾਲੋਂ ਪਹਿਲਾਂ ਐਡ ਕਰਾਂਗੇ, I think, ਕੀ ਬੋਲਦੇ ਨੇ?
Coriander powder.
ਨਹੀਂ, ਪਰ ਮੈਂ ਪੰਜਾਬੀ ਚ ਬੋਲਣਾ ਚਾਹੁੰਦੀ ਹਾਂਜੀ, ਸੁੱਕਾ ਧਨੀਆ, ਸੁੱਕਾ ਧਨੀਆ ਜਿਹੜਾ ਕਿ ਇੱਕ ਟੇਸਟ ਰਿਕਾਰਡ ਅਸੀਂ ਡਾਲ ਦਵਾਂਗੇ।
ਧਨੀਆ ਪਾਊਡਰ।
ਉਸ ਤੋਂ ਬਾਅਦ ਮੇਰੇ ਪਾਸ ਕੁਛ ਜ਼ੀਰਾ ਪਾਊਡਰ ਹੈ, ਵੈਸੇ ਜ਼ੀਰਾ ਸਬੂਤਾ ਵੀ ਹੈ, ਪਰ ਮੈਂ ਪਾਊਡਰ ਡਾਲਣਾ ਜ਼ਰੂਰੀ ਸਮਝਾਂਗੀ ਕਿਉਂਕਿ ਇਹ ਮੂੰਹ ਦੇ ਵਿੱਚ ਜਿੱਦਾਂ ਦਾਣੇ ਵਗੈਰਾ ਦਾਣਾ ਦਾਣਾ ਨਹੀਂ ਹੁੰਦਾ ਤੇ ਇੱਕ ਇਹ ਮਤਲਬ ਖਾਣ ਦੇ ਵਿੱਚ ਵੀ ਥੋੜਾ ਇਹਦਾ ਟੇਸਟ ਵੱਧ ਜਾਂਦਾ ਹੈ। ਉਸ ਤੋਂ ਬਾਅਦ ਫਿਰ ਮੈਂ ਡਾਲਾਂਗੀ ਹਲਕੀ ਜਿਹੀ ਜਿਹੜੀ ਹੈ ਕਾਲੀ ਮਿਰਚ, ਜਿਹਨੂੰ ਬੋਲਦੇ ਨੇ ਬਲੈਕ ਪੇਪਰ।
Black pepper.
ਤੇ ਇਹ ਦੇਖੋ ਜੀ, ਕਾਲੀ ਮਿਰਚ ਵੀ ਇਹਦੇ ਅੰਦਰ ਜਾਏਗੀ। ਤੇ ਉਸ ਤੋਂ ਬਾਅਦ ਸਾਲਟ, ਸਬਜ਼ੀਆਂ ਦਾ ਰਾਜਾ, ਮਹਾਰਾਜਾ, ਜਿਹਦੇ ਬਗੈਰ ਕੁਝ ਵੀ ਠੀਕ ਨਹੀਂ ਹੈ, ਕੁਝ ਵੀ ਠੀਕ ਨਹੀਂ ਹੈ। ਵੈਸੇ ਤਾਂ ਮੈਂ ਨਮਕ ਡਾਲ ਚੁੱਕੀ ਸੀ, ਬਟ ਫਿਰ ਵੀ ਮੈਂ ਟੇਸਟ ਰਿਕਾਰਡ ਜ਼ਿਆਦਾ ਡਾਲਾਂਗੀ ਜ਼ਰੂਰ, ਕਿਉਂਕਿ ਤਾਂ ਕਿ ਮੈਕਰੋਨੀ ਕਿਸੇ ਚੀਜ਼ ਦਾ ਵੀ ਸਵਾਦ ਪਤਾ ਨਹੀਂ ਕਦੋਂ ਆਉਂਦਾ ਹੈ, ਜਦੋਂ ਉਹਦੇ ਨਮਕ ਮਸਾਲੇ ਸਭ ਬਰਾਬਰ ਹੋਣ।
ਸੌਸ 'ਚ ਵੀ ਨਮਕ ਹੈ।
ਤੇ ਉਸ ਤੋਂ ਬਾਅਦ ਅਸੀਂ ਡਾਲਾਂਗੇ ਚਿਲੀ ਫਲੇਕਸ। ਇਹ ਸਬੂਤੀਆਂ ਲਾਲ ਮਿਰਚਾਂ ਜਿਹਨੂੰ ਧੁੱਪ ਲਗਾ ਕੇ ਫਿਰ ਮੈਂ ਪੀਸਿਆ ਤੇ ਪੀਸ ਕੇ ਤੇ ਇਸ ਤਰ੍ਹਾਂ ਦਾ ਉਹਦਾ ਪਾਊਡਰ ਜਿਹੜਾ ਮੈਂ ਰੈਡੀ ਕਰ ਲੈਂਦੀ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਅਸੀਂ ਲਗਭਗ ਮੈਕਸਿਮਮ ਮੇਰੇ ਤਾਂ ਮਸਾਲੇ ਹੋ ਚੁੱਕੇ ਨੇ ਕੰਪਲੀਟ। ਤੁਹਾਡੇ ਘਰ ਦੇ ਕਿਹੜੇ ਕਿਹੜੇ ਮਸਾਲੇ ਹੁੰਦੇ ਨੇ, ਇਹਦੇ ਬਾਰੇ ਮੈਨੂੰ ਕਮੈਂਟ ਜ਼ਰੂਰ ਦੇਣਾ। ਔਰ ਕੱਲ ਦਾ ਇੱਕ ਵੀਡੀਓ 'ਚ ਬੜੀ ਬਹਿਸ ਬਸਾਈ ਹੋ ਰਹੀ ਸੀ, ਪਤਾ ਨਹੀਂ ਕੌਣ ਕਿਹਨੂੰ ਕੀ ਕੀ ਬੋਲੀ ਜਾ ਰਿਹਾ ਸੀ, ਕੌਣ ਕਿਸ ਨੂੰ ਕੀ ਕੀ ਬੋਲੀ ਜਾ ਰਿਹਾ ਸੀ। ਤੇ ਮੈਂ ਆਪਣੇ ਫੇਸਬੁੱਕ ਪਰਿਵਾਰ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦੀ ਹਾਂ, ਪਲੀਜ਼ ਕੋਸ਼ਿਸ਼ ਕਰੋ ਕਿ ਮੇਰੀ ਵੀਡੀਓਜ਼ ਦੇ ਵਿੱਚ ਕੋਈ ਵੀ ਤਰ੍ਹਾਂ ਦਾ ਜਿਹੜਾ ਵੀ ਕਮੈਂਟਸ ਹੁੰਦਾ ਹੈ, ਤੁਸੀਂ ਨਾ ਦਿਆ ਕਰੋ, ਕਿਉਂਕਿ ਮੈਨੂੰ ਆਂਦਾ ਹੈ ਕਮੈਂਟਸ ਦੇਣਾ ਤੇ ਰਿਪਲਾਈ ਦੇਣਾ ਵੀ ਜਾਣਦੀ ਹਾਂ ਮੈਂ। ਤੇ ਜੇ ਜੋ ਕੋਈ ਜ਼ਿਆਦਾ ਗੜਬੜ ਕਰੇ ਵੀਡੀਓਜ਼ ਨੂੰ ਲੈ ਕੇ, ਤੇ ਮੈਨੂੰ ਬਲੌਕ ਔਰ ਰਿਪੋਰਟ ਦੋਨੋਂ ਚੀਜ਼ਾਂ ਬੜੀਆਂ ਜ਼ਰੂਰੀ ਸਮਝਦੀ ਆਂ ਕਰਨੀਆਂ, ਕਿਉਂਕਿ ਨਹੀਂ, ਮੈਂ ਨਹੀਂ ਚਾਹੁੰਦੀ ਕਿ ਮੇਰਾ ਫੇਸਬੁੱਕ ਪਰਿਵਾਰ ਕਿਸੇ ਦੀ ਛੋਟੀ ਜਿਹੀ ਗੱਲ ਪਿੱਛੇ ਨਾਰਾਜ਼ ਹੋਵੇ ਤੇ ਉਹਦੇ ਵਿੱਚ ਕਿਤੇ ਨਾ ਕਿਤੇ ਫੇਸਬੁੱਕ 'ਚ ਮੈਨੂੰ ਵੀ ਇਫੈਕਟ ਪੈਂਦਾ ਹੈ ਕਿ ਮੇਰਾ ਪਰਿਵਾਰ ਫੇਸਬੁੱਕ ਕਿਸੇ ਗੱਲ ਤੋਂ ਨਾ ਮਤਲਬ ਗੁੱਸਾ ਕਰੇ। ਹਾਂਜੀ, ਗੱਲਾਂ ਕਰਦੇ ਕਰਦੇ ਮੈਂ ਇਹਦੇ ਵਿੱਚ ਡਾਲ ਚੁੱਕੀ ਹਾਂ ਹਲਕਾ ਜਿਹਾ ਸਿਰਕਾ, ਠੀਕ ਹੈ। ਉਸ ਤੋਂ ਬਾਅਦ ਹਲਕੀ ਜਿਹੀ ਸੌਸ, ਠੀਕ ਹੈ। ਔਰ ਇੱਕ ਮੈਂ ਡਾਲਿਆ ਬਲੈਕ ਜਿਹੜਾ ਆਪਣਾ ਨਿਊਡਲ ਦੇ ਵਿੱਚ ਵੀ ਡਾਲਦੇ ਨੇ, ਉਹਨੂੰ ਬੋਲਦੇ ਨੇ ਸੋਇਆ ਸੌਸ। ਦੇਖੋ, ਮੈਨੂੰ ਨਾਮ ਨਹੀਂ ਇੰਨੇ ਆਉਂਦੇ, ਪਰ ਮੇਰੀ ਬੇਟੀ ਨੂੰ ਬਹੁਤ ਸਾਰੇ ਨਾਮ ਆਉਂਦੇ ਨੇ। ਤੇ ਕੱਲ ਰਹੀ ਇੱਕ ਮਕੇਨ ਦੀ ਗੱਲ, ਸ਼ਾਮ ਟਾਈਮ ਪੌਮੇ ਨੇ ਸੇਮ ਟਾਈਮ ਉਹੀ ਗੱਲ ਕੀਤੀ ਜਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਐਨੇ ਮਕੇਨ ਨਹੀਂ ਛੱਡਣੀ, ਤੇ ਵਾਕਈ ਇਹਨੇ ਸ਼ਾਮ ਟਾਈਮ ਮਕੇਨ ਬਿਲਕੁਲ ਫਿਨਿਸ਼ ਕਰ ਚੁੱਕੀ, ਜਿਹਦੀ ਕਿ ਵਿਚਾਰੀ ਮੈਕਰੋਨੀ ਸਾਨੂੰ ਇਸ ਤਰ੍ਹਾਂ ਸਿੰਪਲੀ ਹੀ ਬਣਾਉਣੀ ਪੈ ਰਹੀ ਹੈ। ਤੇ ਬਾਅਦ ਵਿੱਚ ਦੇਖੋ ਜੀ, ਮੈਕਰੋਨੀ ਜਿਹੜੀ ਹੈ ਅਸੀਂ ਇਹਦੇ ਵਿੱਚ ਸਰਵ ਕਰਾਂਗੇ। ਮੈਂ ਜ਼ਰੂਰੀ ਸਮਝਦੀ ਹਾਂ ਕਿ ਕੁਝ ਚੀਜ਼ਾਂ ਸਾਡੀਆਂ ਜਿਹੜੀਆਂ ਵਾ, ਉਹ ਬੜੇ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਕਿਚਨ ਨੂੰ ਲੈ ਕੇ। ਜਦੋਂ ਅਸੀਂ ਹਰ ਇੱਕ ਚੀਜ਼ ਆਪਣੇ ਬਿਨਾਂ ਬੈਲੈਂਸ ਤੋਂ ਕਰਦੇ ਆ ਨਾ, ਤੇ ਉਹ ਕਿਤੇ ਨਾ ਕਿਤੇ ਚੀਜ਼ ਨਾ ਖਟਕਦੀ ਹੈ। ਤੇ ਮੈਨੂੰ ਬਹੁਤ ਵਧੀਆ ਲੱਗਦਾ ਸੰਡੇ ਦਾ ਟਾਈਮ, ਕੋਸ਼ਿਸ਼ ਕਰੀਦਾ ਸੰਡੇ ਟਾਈਮ ਕੋਸ਼ਿਸ਼ ਕਰੀਦਾ ਕਿ ਚਲੋ ਜੇ ਮਤਲਬ ਹਲਕਾ ਫੁਲਕਾ ਅਸੀਂ ਬਾਹਰ ਦਾ ਅਣਦੇਖਾ ਕਰੀਏ ਤੇ ਜਿਹੜਾ ਹੈ ਕਿ ਆਪਣੇ ਘਰ ਦਾ ਫੂਡ ਜ਼ਿਆਦਾ ਵਧੀਆ ਮੈਨੂੰ ਸਮਝਦੀ ਹਾਂ ਮੈਂ। ਇੱਕ ਤੇ ਬਰਕਤ ਵੀ ਹੈ ਤੇ ਇੱਕ ਉਹਦੇ ਵਰਗੀ ਸਟੋਰੀ ਤੇ ਕਹਾਣੀ ਨਹੀਂ ਹੈ। ਤੇ ਦੇਖੋ ਜੀ, ਮੈਕਰੋਨੀ ਦਾ ਫਲੇਵਰ ਕਿੰਨਾ ਵਧੀਆ ਆਇਆ ਹੈ ਤੇ ਤੁਸੀਂ ਵੀ ਦੇਖ ਰਹੇ ਹੋਵੋਗੇ ਸਾਰੇ। ਤੇ ਮੈਂ ਤੁਹਾਨੂੰ ਦਿਖਾ ਦਵਾਂ ਖੁਦ ਦੇ ਆਪਣੇ ਮੋਬਾਈਲ ਦੇ ਨਾਲ, ਤਾਂ ਕਿ ਵੈਰੀ ਕੋਲੋਂ ਫੋਨ ਥੋੜਾ ਟਿਕ ਨਹੀਂ ਰਿਹਾ ਔਰ ਬਹੁਤ ਜ਼ਿਆਦਾ ਹਿੱਲ ਰਿਹਾ ਹੈ।
ਮੈਨੂੰ ਆਦਤ ਨਹੀਂ ਵਲੌਗਿੰਗ ਦੀ।
ਬਿਲਕੁਲ, ਔਰ ਵਲੌਗਿੰਗ ਕਰਨਾ ਇਹ ਕੋਈ ਈਜ਼ੀ ਨਹੀਂ ਹੁੰਦਾ, ਬਹੁਤ ਟਫ ਹੁੰਦਾ ਹੈ। ਇੱਕ ਇੱਕ ਗੱਲ ਬੋਲਣੀ ਪੈਂਦੀ ਹੈ, ਇੱਕ ਇੱਕ ਗੱਲ ਕਰਨੀ ਪੈਂਦੀ ਹੈ। ਔਰ ਮੈਨੂੰ ਬਹੁਤ ਵਧੀਆ ਲੱਗਦਾ ਹੈ ਕਿ ਮੈਂ ਆਪਣੇ ਫੇਸਬੁੱਕ ਪਰਿਵਾਰ ਨੂੰ ਥੋੜਾ ਜਿਹਾ ਟਾਈਮ ਦੇ ਸਕਾਂ ਔਰ ਨਾਲ ਨਾਲ ਉਹਨਾਂ ਨੂੰ ਕਿਚਨ ਦੀ ਰੈਸਪੀ ਬਾਰੇ ਵੀ ਕੁਛ ਨਾ ਕੁਛ ਆਪਣੇ ਨਜ਼ਰ ਦੇ ਵਿੱਚ ਰੱਖਿਆ ਕਰਾਂ। ਤੇ ਬਾਕੀ ਦੇਖੋ ਜੀ, ਹਰ ਇੱਕ ਦੇ ਘਰ ਬਹੁਤ ਵਧੀਆ ਚੀਜ਼ਾਂ ਬਣਦੀਆਂ ਨੇ, ਐਸੀ ਕੋਈ ਗੱਲ ਨਹੀਂ ਹੈ, ਪਰ ਮੇਰਾ ਆਪਣਾ ਫੂਡ, ਮੇਰਾ ਆਪਣਾ ਕਿਚਨ, ਮੇਰਾ ਆਪਣਾ ਟੇਸਟ ਉਹ ਕਿੱਦਾਂ ਦਾ ਹੈ, ਮੈਨੂੰ ਸਿਰਫ ਉਹਦੇ ਬਾਰੇ ਪਤਾ ਹੈ। ਤੇ ਇਸ ਲਈ ਮੈਨੂੰ ਵਧੀਆ ਲੱਗਾ ਕਿ ਚਲੋ ਮੈਕਰੋਨੀ ਨੂੰ ਲੈ ਕੇ ਮੈਂ ਜਿਹੜੀ ਹੈ ਤੁਹਾਡੇ ਨਾਲ ਰੈਸਪੀ ਉਸ ਬਾਰੇ ਜ਼ਰੂਰ ਸ਼ੇਅਰ ਕਰਾਂ। ਤੇ ਵੈਸੇ ਤਾਂ ਲਗਭਗ ਸਾਡੀ ਮੈਕਰੋਨੀ ਰੈਡੀ ਹੋ ਚੁੱਕੀ ਹੋਈ ਹੈ। ਅਸੀਂ ਇਸ ਨੂੰ ਕਰ ਦਵਾਂਗੇ ਆਫ ਔਰ ਹਲਕਾ ਜਿਹਾ ਇਹਨੂੰ ਸਟੀਮ ਦਵਾਂਗੇ ਤਾਂ ਕਿ ਇਹ ਰਲ ਮਿਲ ਕੇ ਮਸਾਲਾ ਇੱਕ ਦੂਜੇ ਦਾ ਸਖਾ ਬਣ ਜਾਵੇ। ਤੇ ਬਾਕੀ ਇਹ ਸੌਸਸ ਜਿਹੜੀਆਂ ਨੇ ਫੋਮੇ ਨੇ, ਬਿਲਕੁਲ ਸਟੋਰਸ ਫ੍ਰਿਜ 'ਚ ਰੱਖ ਦਿੱਤੀਆਂ ਜਾਣ ਤਾਂ ਕਿ ਕੱਚ ਦੀਆਂ ਬੋਟਲਾਂ ਨੇ, ਨੁਕਸਾਨ ਹੋ ਸਕਦਾ ਹੈ। ਤੇ ਬਾਕੀ ਮੈਂ ਤੁਹਾਨੂੰ ਆਪਣਾ ਫੇਸਬੁੱਕ ਪਰਿਵਾਰ ਫੈਮਿਲੀ ਦੇ ਵਿੱਚ ਗੱਲਬਾਤ ਕਰਦੀ ਰਵਾਂਗੀ। ਔਰ ਅੱਜ ਮੇਰਾ ਲਾਈਵ ਹੈ, ਤੁਸੀਂ ਸਾਰੇ ਜਾਣਦੇ ਹੋਵੋਗੇ, ਲਾਈਵ ਅੱਜ ਮੇਰਾ ਫੇਸਬੁੱਕ ਹੈ। ਸੋ ਮੈਂ ਬਹੁਤ ਜਲਦੀ ਲਾਈਵ ਹੋ ਕੇ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਜਿੰਨੇ ਜਿੰਨੇ ਮੈਨੂੰ ਕਮੈਂਟਸ ਰਾਹੀਂ, ਮੈਸੇਜ ਰਾਹੀਂ ਕੋਈ ਰਿਪਲਾਈ ਦੇਣਾ ਹੋਵੇ ਤੇ ਉਹ ਸਮਾਂ ਨਿਕਾਲ ਕੇ ਜ਼ਰੂਰ ਮੇਰੇ ਨਾਲ ਗੱਲਬਾਤ ਕਰਨਾ। ਔਰ ਬਹੁਤ ਹੀ ਵਧੀਆ ਲੱਗਦਾ ਹੈ ਜਦੋਂ ਮੇਰਾ ਫੇਸਬੁੱਕ ਪਰਿਵਾਰ ਮੇਰਾ ਲਾਈਵ ਹੋ ਕੇ ਮੇਰੇ ਨਾਲ ਬਹੁਤ ਸੰਪਰਕ, ਗੱਲਬਾਤ ਜੋ ਵੀ ਹੈ ਮੈਸੇਜ ਰਾਹੀਂ ਉਹ ਕਲੀਅਰ ਕਰਦਾ ਹੈ। ਸੋ ਇਹਦੇ ਬਾਰੇ ਮੈਂ ਜਾਣਕਾਰੀ ਸਟੇਟਸ ਤੇ ਚੜਾਣੀ ਸੀ, ਪਰ ਮੈਂ ਨਹੀਂ ਚੜਾ ਪਾਈ ਕਿਉਂਕਿ ਅੱਜ ਮੈਂ ਬਹੁਤ ਬਿਜ਼ੀ ਰਹੀ ਹਾਂ। ਬਿਜ਼ੀ ਦਾ ਕਾਰਨ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਆਫਟਰਨੂਨ ਟਾਈਮ ਬਾਅਦ ਥੋੜੇ ਗੈਸਟ ਆ ਰਹੇ ਨੇ ਤੇ ਉਹਨਾਂ ਦੀ ਤਿਆਰੀ ਵਿੱਚ ਬਿਜ਼ੀ ਰਹੀ, ਇਸ ਲਈ ਮੈਂ ਨਹੀਂ ਸਟੇਟਸ ਨੂੰ ਚੜਾ ਪਾਈ। ਤੇ ਬਾਕੀ ਨੈਟਵਰਕ ਦੀ ਪ੍ਰੋਬਲਮ ਅੱਜ ਨਹੀਂ ਆਏਗੀ ਕਿਉਂਕਿ ਨੈਟਵਰਕ ਦਾ ਕਰ ਲਿੱਤਾ ਹੈ ਅਸੀਂ ਬਹੁਤ ਸਾਰਾ ਇੰਤਜ਼ਾਮ, ਕਿਉਂਕਿ ਅੱਜ ਮੋਬਾਈਲ ਬਹੁਤ ਹੀ ਘੱਟ ਯੂਜ਼ਫੁਲ ਹੋਇਆ ਹੈ। ਨੰਬਰ 2 ਤੇ ਕਿ ਉਹਨੂੰ ਕੰਪਲੇਂਟ ਵੀ ਕੀਤੀ ਸੀ ਕਿ ਭਾਈ ਨੈਟਵਰਕ ਕਿਉਂ ਉੱਡ ਜਾਂਦਾ ਵਾ ਜਦੋਂ ਮੈਂ ਪਰਿਵਾਰ ਫੇਸਬੁੱਕ ਨਾਲ ਗੱਲਬਾਤ ਕਰਦੀ ਹਾਂ, ਤੇ ਇਸ ਲਈ ਉਸ ਨੂੰ ਅਸੀਂ ਨੈਟਵਰਕ ਨਾਲ ਸੇਫ ਰੱਖਾਂਗੇ। ਤੇ ਮੇਰੀ ਇੱਕ 100 ਟੂ 100 ਕੋਸ਼ਿਸ਼ ਰਹੇਗੀ ਕਿ ਮੇਰੀ ਜਿਹੜੀ ਗੱਲਬਾਤ ਤੁਹਾਡੇ ਨਾਲ ਰੁਕੇ ਨਾ ਤੇ ਨੈਕਸਟ ਵੀਡੀਓ ਜਿਹੜੀ ਲਾਈਵ ਉਹ ਦੁਬਾਰਾ ਕੱਟ ਕੇ ਫਿਰ ਨਾ ਬਣੇ। ਸੋ ਮੈਂ ਤੁਹਾਡੀ ਮੋਨਿਕਾ ਧਵਨ ਜਲਦੀ ਤੁਹਾਨੂੰ ਮਿਲਣ ਵਾਲੀ ਹਾਂ ਤੁਹਾਡੇ ਹੀ ਫੇਸਬੁੱਕ ਲਾਈਵ ਵਿੱਚ। ਤੇ ਬਾਕੀ ਆਪਣੇ ਆਪਣੇ ਘਰ ਤੁਸੀਂ ਵਧੀਆ ਵਧੀਆ ਰਹੋ, ਖੁਸ਼-ਖੁਸ਼ ਰਹੋ, ਤੰਦਰੁਸਤ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਬਾਕੀ ਮੈਕਰੋਨੀ ਬਾਰੇ, ਇਹਦੇ ਬਾਰੇ ਮੈਨੂੰ ਕਮੈਂਟ ਜ਼ਰੂਰ ਦੇਣਾ, ਤੁਸੀਂ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਵੀ ਖਾਣਾ ਖਾਣਾ ਪਸੰਦ ਕਰਦੇ ਹੋ। ਬਟ ਮੈਂ ਜਿਸ ਤਰ੍ਹਾਂ ਦਾ ਆਪਣੇ ਘਰ ਵਿੱਚ ਮਸਾਲਿਆਂ ਨੂੰ, ਸਿਸਟਮ ਨੂੰ ਰੱਖਿਆ, ਉਸ ਹਿਸਾਬ ਨਾਲ ਬਣਾਉਂਦੀ ਹਾਂ। So thank you so much.